ਅਠਾਈ ਅਗਸਤ ਦੋ ਹਜ਼ਾਰ ਪੱਚੀ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਵੀ ਪੰਜਾਬ ਦਾ ਮੌਸਮ ਕੱਲ੍ਹ ਵਾਂਗੂ ਰਹਿਣ ਦੀਆਂ ਪੂਰੀ ਤਰ੍ਹਾਂ ਸੰਭਾਵਨਾ ਨੇ। ਬਹੁਤੇ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਹੋਵੇਗਾ, ਧੁੱਪ ਵਾਲਾ ਹੋਵੇਗਾ, ਪਰ ਸਵੇਰ ਵੇਲੇ ਹਲਕੀ ਜਿਹੀ ਧੁੰਦ ਕਈ ਖੇਤਰਾਂ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ ਤੇ ਕੁਝ ਖੇਤਰਾਂ ਦੇ ਵਿੱਚ ਪਹਾੜਾਂ ਦੇ ਨਾਲ ਲੱਗਦੇ ਹਲਕੀ ਜਿਹੀ ਬੱਦਲਵਾਈ ਵੀ ਦੇਖਣ ਨੂੰ ਮਿਲ ਸਕਦੀ ਹੈ। ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਕੁਝ ਕੁ ਖੇਤਰਾਂ ਦੇ ਵਿੱਚ ਲੱਗ ਸਕਦੇ ਨੇ, ਚਾਹੇ ਉਹ ਮਾਝੇ ਦੇ ਹੋਣ, ਚਾਹੇ ਦੁਆਬੇ ਦੇ ਜਾਂ ਪੁਆਧ ਖੇਤਰ ਦੇ ਵਿੱਚ। ਹੋ ਸਕਦਾ ਕਿਤੇ ਮਾਲਵੇ ਦੇ ਵੀ ਟੁੱਟਵੇਂ ਜਿਹੇ ਛਰਾਟੇ ਲੱਗ ਜਾਵੇ, ਪਰ ਬਹੁਤੇ ਵੱਡੇ ਪੱਧਰ 'ਤੇ ਮੀਂਹਾਂ ਦੀ ਅੱਜ ਸੰਭਾਵਨਾ ਦਿਖਾਈ ਨਹੀਂ ਦੇ ਰਹੀ। ਟੁੱਟਵੇਂ ਤੌਰ 'ਤੇ ਛਰਾਟੇ ਕੁਝ ਕੁ ਖੇਤਰਾਂ ਦੇ ਵਿੱਚ ਤੇਜ਼ ਵੀ ਲੱਗ ਸਕਦੇ ਨੇ। ਉਂਝ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਅੱਜ ਸਾਫ਼ ਅਤੇ ਖੁਸ਼ਕ ਬਣਿਆ ਰਹੇਗਾ। ਧੁੱਪ ਕਈ ਖੇਤਰਾਂ ਦੇ ਵਿੱਚ ਨਿਕਲੇਗੀ, ਪਰ ਕੁਝ ਕੁ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਨਾਲ ਤੇਜ਼ ਛਰਾਟੇ ਲੱਗ ਸਕਦੇ ਨੇ। ਕਿਹੜੇ ਖੇਤਰ ਵਿੱਚ ਲੱਗਦੇ ਨੇ, ਇਹ ਕੁਦਰਤ ਜਾਣੀ ਜਾਣੇ ਹੈ। ਉਸ ਤੋਂ ਇਲਾਵਾ ਪਹਾੜੀ ਇਲਾਕਿਆਂ ਦੇ ਵਿੱਚ ਮੀਂਹ ਵੀ ਥੋੜ੍ਹੇ ਜਿਹੇ ਘਟੇ ਨੇ, ਪਰ ਦਰਿਆਵਾਂ ਵਿੱਚ ਪਾਣੀ ਵੱਡੇ ਪੱਧਰ 'ਤੇ ਛੱਡਿਆ ਜਾ ਰਿਹਾ ਹੈ। ਬਹੁਤੇ ਖੇਤਰਾਂ ਦੇ ਵਿੱਚ ਬਿਆਸ ਦਰਿਆ ਦੇ ਨਾਲ ਹੜ੍ਹ ਆਇਆ ਹੋਇਆ ਹੈ। ਹਰੀਕੇ ਹੈੱਡ ਤੋਂ ਅਗਲੇ ਪਾਸੇ ਸਤਲੁਜ ਦੇ ਨਾਲ ਵੀ ਅਜਿਹੇ ਹੀ ਹਾਲਾਤ ਬਣੇ ਹੋਏ ਹਨ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਕਹਿ ਲਈਏ ਅੱਜ ਬਿਆਸ ਵਿੱਚ ਵੀ ਪਾਣੀ ਵੱਧ ਛੱਡਿਆ ਜਾਵੇਗਾ ਅਤੇ ਸਤਲੁਜ ਵਿੱਚ ਵੀ ਰਾਤ ਵੇਲੇ ਪਾਣੀ ਦੀ ਮਿਕਦਾਰ ਵਧਾਈ ਗਈ ਹੈ। ਸੋ ਆਉਣ ਵਾਲੇ ਅਗਲੇ ਅਠਤਾਲੀ ਤੋਂ ਬਵੰਜਾ ਜਾਂ ਕਹਿ ਲਈਏ ਬਹੱਤਰ ਘੰਟੇ ਪੰਜਾਬ ਲਈ ਹਾਲਾਤ ਲਗਾਤਾਰ ਨਾਜ਼ੁਕ ਬਣੇ ਹੋਏ ਹਨ। ਹੜ੍ਹਾਂ ਦੀ ਸਥਿਤੀ ਹੋਰ ਖਰਾਬ ਹੁੰਦੀ ਹੋਈ ਜਾਪ ਰਹੀ।